ਦੇ ਨਾਲ ਤੇ ਗੱਲਬਾਤ ਉਹਨਾਂ ਨੂੰ ਕਰਦੇ ਆ, ਕਿਸ ਮੁੱਦੇ ਨੂੰ ਲੈ ਕੇ ਉਹ ਲਾਈਵ ਹੋਏ ਹੈ।
ਜੈ ਸ਼੍ਰੀ ਰਾਮ, ਰਾਧੇ ਰਾਧੇ। ਪਹਿਲਾਂ ਵੀ ਕਾਫੀ ਵਾਰ ਮੈਂ ਫਾਜ਼ਿਲਕਾ ਦੇ ਸ਼ਰੀਫ ਜਨਤਾ, ਪਿਆਰੀ ਜਨਤਾ, ਜਿਨ੍ਹਾਂ ਨੂੰ ਮੈਂ ਜਗਾਉਣ ਵਾਸਤੇ ਮੁੱਦਿਆਂ ਤੇ ਲਾਈਵ ਹੋਣਾ, ਦੱਸਣਾ ਚਾਹਨਾ, ਮੇਰੀ ਫਾਜ਼ਿਲਕਾ ਦੀ ਜਿਹੜੀ ਜਨਤਾ ਹੈ, ਠੀਕ ਹੈ, ਬੜੀਆਂ ਮਜਬੂਰੀਆਂ ਨੇ, ਬੜੀਆਂ ਗੱਲਾਂ ਨੇ, ਲੇਕਿਨ ਕੋਈ ਗੱਲ ਨਹੀਂ, ਮੈਂ ਹਰ ਟਾਈਮ ਹਰ ਗੱਲਾਂ ਤੇ ਮੈਂ ਜਗਾਉਂਦਾ ਰਹਾਂਗਾ। ਅੱਜ ਮੈਂ ਫਾਜ਼ਿਲਕਾ ਦੇ ਇੱਕ ਐਸੇ ਮੁੱਦੇ ਤੇ ਦੱਸਣ ਜਾ ਰਿਹਾ, ਗੱਲ ਕਰਨ ਜਾ ਰਿਹਾ ਕਿ ਫਾਜ਼ਿਲਕਾ ਦੀ ਕਮੇਟੀ ਦੀ ਜਗ੍ਹਾ ਜਿੱਥੇ ਕਿ ਨਵੀਂ ਕਲੋਨੀ ਕੱਟਣ ਵਾਸਤੇ ਤਿਆਰੀ ਕੀਤੀ ਜਾ ਰਹੀ ਹੈ, ਜਿਹਦਾ ਕਿ ਹਾਲੇ ਤੀਕਨ ਕਾਗਜ਼ੀ ਕਾਰਵਾਈ ਵਿੱਚੇ ਪਈ ਹੈ, ਜਿਹੜੀ ਕਿ ਉਹ ਕਲੋਨੀ ਪਤਾ ਨਹੀਂ ਕਟੀਣੀ ਹੈ ਜਾਂ ਨਹੀਂ ਕਟੀਣੀ, ਲੇਕਿਨ ਫਾਜ਼ਿਲਕਾ ਦੇ ਵਿੱਚ ਰਹਿਣ ਵਾਲੇ ਲੋਕ, ਕਿਉਂਕਿ ਇਹਦੇ ਹੱਕਦਾਰ ਆਪਾਂ ਹੀ ਆ, ਆਪਣਾ ਹੀ ਜਨਮ ਇੱਥੇ ਹੋਇਆ ਹੈ, ਜਿਹੜਾ ਕਿ ਕਮੇਟੀ ਦੀ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦੀ ਤਿਆਰੀ, ਪਲੱਸ ਫਾਜ਼ਿਲਕਾ ਦੀ ਜਨਤਾ ਦਾ ਇਹ ਵਾਲਾ ਪੈਸਾ, ਕਲੋਨੀ ਦੀ ਜਗ੍ਹਾ ਜਿਹੜੀ ਹੈ ਉਹ ਆਪਣੀ ਹੈ, ਫਾਇਦਾ ਦੇਣ ਵਾਸਤੇ ਲੋਕ ਧੱਕੇ ਨਾਲ ਜਿਹੜੇ ਕਿ ਕਮੇਟੀ ਦੀ ਜਗ੍ਹਾ ਤੇ ਦੀਵਾਰ ਤੋੜਨਾ, ਧੱਕਾ ਕਰਨਾ ਆਪਦੀ। ਕਿ ਮੈਂ ਤੁਹਾਨੂੰ ਦਿਖਾਣਾ ਚਾਹਨਾ, ਆਹ ਕਲੋਨੀ ਵਾਲੇ, ਜਿਹੜੀ ਕਿ ਆਹ ਕਲੋਨੀ ਕਟੀਣ ਨੂੰ ਤਿਆਰੀ ਹੋ ਰਹੀ ਹੈ, ਬਲਕਿ ਆਹ ਜਿਹੜੀ ਤਾਰਬੰਦੀ ਕੀਤੀ ਗਈ ਹੈ, ਇੱਥੇ ਕਮੇਟੀ ਦੀ ਦੀਵਾਰ ਸੀ, ਜਿਹੜੀ ਕਿ ਪਿੱਛੇ ਮੈਂ ਤੁਹਾਨੂੰ ਦੱਸ ਦਿਆਂ, ਆਹ ਕਮੇਟੀ ਦੀ ਦੀਵਾਰ ਸਾਰੀ ਬਣੀ ਹੋਈ ਹੈ ਤੇ ਜਿਹੜੀ ਕਿ ਇੱਥੇ ਆਹ ਕਮੇਟੀ ਦੀ ਦੀਵਾਰ ਤੋੜ ਕੇ ਜਾਲੀ ਕੀਤੀ ਗਈ ਹੈ। ਇਹਦਾ ਮਤਲਬ ਉਸ ਤੋਂ ਪਹਿਲਾਂ ਨਾਲ ਆਹ ਮਿੱਟੀ ਕਿਹਨੇ ਪਾਈ? ਆਹ ਤੁਹਾਨੂੰ ਦਿਖਾ ਦਿਆਂ, ਇੱਥੇ ਮਿੱਟੀ ਵੀ ਪਾਈ ਗਈ ਹੈ। ਇਹ ਮਿੱਟੀ ਕਿਹਨੇ ਪਾਈ? ਇਹਦਾ ਮਤਲਬ ਕਮੇਟੀ ਦੀ ਦੀਵਾਰ ਤੋੜੀ ਗਈ। ਜਿੰਨੇ ਵੀ ਇਹ ਕਲੋਨੀ ਕੱਟਣੀ ਚਾਹੀ, ਆਪਦੇ ਫਾਇਦੇ ਵਾਸਤੇ ਕਮੇਟੀ ਦਾ ਨੁਕਸਾਨ ਕੀਤਾ। ਫਿਰ ਮੈਂ ਕਮੇਟੀ ਦੇ ਵਿੱਚ ਕੋਈ ਗੱਲਬਾਤ ਕੀਤੀ, ਪਤਾ ਕਰਵਾਇਆ ਵੀ ਇਹ ਦੀਵਾਰ ਕਿਵੇਂ ਟੁੱਟੀ ਤਾਂ ਮਿੱਟੀ ਕਿਵੇਂ ਪਈ, ਤਾਂ ਮੈਨੂੰ ਪਤਾ ਲੱਗਿਆ। ਤਾਂ ਇਸ ਗੱਲ ਤੇ ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਇਸ ਗੱਲ ਦੇ ਉੱਤੇ ਮੈਨੂੰ ਪਤਾ ਲੱਗਿਆ ਕਿ ਪ੍ਰਧਾਨ ਜੀ ਨੇ ਇਸ ਗੱਲ ਨੂੰ ਲੈਂਦੇ ਹੋਏ ਨੋਟਿਸ ਵੀ ਕੱਢਿਆ ਸੀਗਾ।
ਬਲਕਿ ਨੋਟਿਸ ਮੈਂ ਪੜ੍ਹਿਆ ਨਹੀਂ, ਪਤਾ ਮੈਨੂੰ ਜ਼ਰੂਰ ਲੱਗਿਆ ਕਿ ਨੋਟਿਸ ਕੱਢਿਆ ਹੋਇਆ। ਜੇਕਰ ਪ੍ਰਧਾਨ ਜੀ ਨੇ ਨੋਟਿਸ ਕੱਢਿਆ ਮਿੱਟੀ ਰੋਕਣ ਵਾਸਤੇ ਤੇ ਆਹ ਦੀਵਾਰ ਤੋੜੀ ਗਈ ਹੈ ਇਹਦੀ ਕਾਰਵਾਈ ਵਾਸਤੇ, ਤੇ ਹਾਲੀ ਤੀਕਨ ਕਾਰਵਾਈ ਕਿਉਂ ਨਹੀਂ ਹੋਈ? ਇਹਦਾ ਜਵਾਬ ਤਾਂ ਪ੍ਰਧਾਨ ਜੀ ਦੇਣ। ਮੈਨੂੰ ਲੱਗਦਾ ਇਹ ਕਲੋਨੀ ਜਿਵੇਂ ਕੱਟੀ ਰਹੀ ਹੈ, ਇਹਦਾ ਫਾਇਦਾ ਕੌਣ ਲੈਣਾ ਚਾਹੁੰਦਾ ਹੈ, ਕੌਣ ਲੈ ਰਹੇ ਨੇ, ਇਹ ਤਾਂ ਸਰਕਾਰ ਦੱਸੇ, ਐਮਐਲਏ ਸਾਹਿਬ ਦੱਸਣ ਜਾਂ ਪ੍ਰਸ਼ਾਸਨ ਦੱਸੇ ਜਾਂ ਕਮੇਟੀ ਦੇ ਪ੍ਰਧਾਨ ਦੱਸਣ। ਵੀ ਲੋਕਾਂ ਨੂੰ ਇਸ ਗੱਲ ਤੇ ਮੈਂ ਦੱਸਣਾ ਚਾਹਨਾ ਕਿ ਬੜਾ ਹੀ ਜਿੱਥੇ ਕਿ ਹਾਲੀ ਤੀਕਨ ਕਮੇਟੀ ਦੀ ਜਗ੍ਹਾ ਹੋਵੇ, ਕਮੇਟੀ ਦਾ ਨਕਸ਼ਾ ਪਾਸ ਨਹੀਂ, ਬਲਕਿ ਜਿਹੜੇ ਵੀ ਸ਼ਹਿਰ ਦੇ ਵਿੱਚ ਮਕਾਨ ਬਣਾਏ ਜਾਂਦੇ ਨੇ, ਦੁਕਾਨਾਂ ਬਣਾਈ ਜਾਂਦੀਆਂ ਨੇ, ਜਿਹਦੇ ਕਿ ਨਕਸ਼ੇ ਪਾਸ ਕਰਨ ਵਾਸਤੇ 2-2, 3-3 ਮਹੀਨੇ ਲੋਕਾਂ ਨੂੰ ਰੁਲਣਾ ਪੈ ਰਿਹਾ ਕਮੇਟੀ ਦੇ ਵਿੱਚ, ਤੇ ਆਹ ਕਮੇਟੀ ਦਾ ਨਕਸ਼ਾ ਹੱਥੋਂ ਹੱਥ ਪਾਸ ਹੋ ਗਿਆ। ਇਹਦਾ ਕਾਰਨ ਕੀ ਹੈ? ਮੈਂ ਪਬਲਿਕ ਨੂੰ ਜਗਾਉਣਾ ਚਾਹਨਾ ਕਿ ਆਪਣੇ ਨਾਲ ਕੀ ਕੁਝ ਹੋ ਰਿਹਾ ਫਾਜ਼ਿਲਕਾ ਦੇ ਵਿੱਚ। ਤਾਂ ਮੈਂ ਫਾਜ਼ਿਲਕਾ ਦੀ ਜਨਤਾ ਨੂੰ ਕਹਿਣਾ, ਜਾਗੋ, ਇਸ ਗੱਲਾਂ ਦੇ ਉੱਤੇ ਸਾਥ ਦਿਓ, ਆਪਾਂ ਨੂੰ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ ਹੈ। ਤੇ ਮੈਂ ਪ੍ਰਧਾਨ ਜੀ ਨੂੰ ਗੁਜ਼ਾਰਿਸ਼ ਕਰਨਾ ਕਿ ਜੇਕਰ ਤੁਸੀਂ ਇਹਨੂੰ ਨੋਟਿਸ ਕੱਢਿਆ ਸੀ ਮਿੱਟੀ ਪਾਉਣ ਦਾ ਜਾਂ ਦੀਵਾਰ ਤੋੜਨ ਦਾ, ਇਹਦੀ ਕਾਰਵਾਈ ਕਿਉਂ ਨਹੀਂ ਹੋਈ? ਤੁਸੀਂ ਕਮੇਟੀ ਦੇ ਪ੍ਰਧਾਨ ਹੋ, ਇਹਦਾ ਜਵਾਬ ਤੁਸੀਂ ਦੇਣਦਾਰ ਹੋ, ਮੈਂ ਤੁਹਾਡੇ ਕੋਲ ਜਵਾਬ ਮੰਗਣਾ। ਦੂਜਾ ਗੱਲ ਇਹ ਹੈ ਕਿ ਪ੍ਰਸ਼ਾਸਨ ਕਿਆ ਸੋ ਰਿਹਾ? ਐਮਐਲਏ ਸਾਹਿਬ ਕਿਆ ਸੋ ਰਹੇ ਨੇ? ਕਿਆ ਇਹ ਫਾਇਦਾ ਕਿਹਨੂੰ ਦੇ ਰਿਹਾ ਜਾ ਰਿਹਾ ਹੈ? ਇਹਦੀ ਕਲੋਨੀ ਦਾ ਰਸਤਾ ਸਹੀ ਢੰਗ ਨਾਲ ਜੰਡਵਾਲਾ ਰੋਡ ਦੇ ਉੱਤੇ ਜਗ੍ਹਾ ਹੈ। ਆਹ ਤਾਂ ਦੀਵਾਰ ਕਮੇਟੀ ਦੀ ਹੈ, ਕੋਈ ਮਰਜ਼ੀ ਨਕਸ਼ਾ ਦੇਖ ਸਕਦਾ ਹੈ, ਕੋਈ ਮਰਜ਼ੀ ਗੱਲ ਕਰ ਸਕਦਾ ਹੈ। ਇਹ ਜਗ੍ਹਾ ਦੇ ਉੱਤੇ ਜਿੱਥੇ ਮੈਂ ਖੜਾ, ਇਹ ਕਲੋਨੀ ਦੇ ਬਿਲਕੁਲ ਗਲਤ ਹੈ, ਲੇਕਿਨ ਇਹਦੇ ਨਾਲ ਪਾਣੀ ਦੀ ਡਿੱਗੀ ਬਣੀ ਹੋਈ ਆ। ਜਿਹੜੀ ਜਗ੍ਹਾ ਦੇ ਉੱਤੇ ਕਮੇਟੀ ਨੇ ਜਿਹੜੀ ਕੱਟਣੀ ਹੈ ਜਿਹੜੀ ਕਲੋਨੀ, ਉਹ ਵੀ ਗਲਤ ਹੈ, ਕਿਉਂਕਿ ਇਹਦੇ ਪੁਰਾਣਾ ਮਤਾ ਪਾਇਆ ਹੋਇਆ ਹੈ ਪਾਣੀ ਦੀ ਡਿੱਗੀ ਵਾਸਤੇ। ਮੈਂ ਪਹਿਲਾਂ ਵੀ ਅੱਜ ਤੋਂ ਮਹੀਨਾ ਪਹਿਲਾਂ, 2 ਮਹੀਨੇ ਪਹਿਲਾਂ ਇਹ ਗੱਲ ਬੋਲੀ ਸੀ ਵੀ ਇਹ ਕਲੋਨੀ ਗਲਤ ਜਾ ਰਹੀ ਹੈ, ਲੇਕਿਨ ਕੁਝ ਮੇਰੇ ਭਰਾਵਾਂ ਨੇ ਆਰਟੀਆਈ ਲਗਾਈ ਹੈ ਇਸ ਗੱਲ ਦੇ ਉੱਤੇ, ਜਿਵੇਂ ਆ ਮਿੱਟੀ ਪਾਈ ਹੈ, ਕਲੋਨੀ ਕੱਟਣ ਵਾਸਤੇ ਹੈ। ਕੁਝ ਮੈਨੂੰ ਅੰਦਰ ਖਾਤੇ ਜਿਵੇਂ ਪਤਾ ਲੱਗਿਆ ਕਿ ਕਲੋਨੀ ਦੇ ਵਾਸਤੇ ਇਹਨਾਂ ਨੇ ਆਰਟੀਆਈ ਲਗਾਈ ਹੈ ਤੇ ਕਮੇਟੀ ਦੇ ਆਪਣੇ ਜਿਹੜੇ ਮੁਲਾਜ਼ਮ ਨੇ ਉਹ ਆਰਟੀਆਈ ਦਾ ਜਵਾਬ ਨਹੀਂ ਦੇ ਰਹੇ। ਜੇਕਰ ਇੰਨੀ ਗੱਲ ਆਈ ਤਾਂ ਮੈਨੂੰ ਪਤਾ ਲੱਗਿਆ ਕਿ ਮੈਂ ਪ੍ਰਧਾਨ ਜੀ ਨੂੰ ਵੀ ਇਸ ਗੱਲ ਤੇ ਗੁਜ਼ਾਰਿਸ਼ ਕਰਾਂਗਾ, ਮੇਰਾ ਸਾਥ ਦਿਓ। ਲੇਕਿਨ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਕਿ ਜਿਹੜੇ ਲੋਕਾਂ ਨੇ ਆਰਟੀਆਈ ਲਗਾਈ ਹੈ, ਮੈਂ ਖਬਰ ਕੱਢ ਲਾਂਗਾ ਤਾਂ ਮੈਂ ਉਹਨਾਂ ਦੇ ਭਰਾਵਾਂ ਦਾ ਸਾਥ ਦਿਆਂਗਾ। ਜੇਕਰ ਮੈਨੂੰ ਕੋਰਟ ਦਾ ਦਰ ਦਰਵਾਜ਼ਾ ਖਟਕਾਣਾ ਪਿਆ, ਕੋਰਟ ਜਾਣਾ ਪਿਆ, ਉਹ ਭਰਾਵਾਂ ਦਾ ਮੈਂ ਸਾਥ ਦਿਆਂਗਾ। ਕਮੇਟੀ ਦੀ ਜਗ੍ਹਾ ਦੇ ਉੱਤੇ ਧੱਕਾ ਜਾਂ ਦੀਵਾਰ ਦਾ ਧੱਕਾ ਇਹ ਨਹੀਂ ਹੋਣ ਦਿਆਂਗੇ। ਮੈਂ ਫਾਜ਼ਿਲਕਾ ਦਾ ਨਿਵਾਸੀ ਹਾਂ, ਫਾਜ਼ਿਲਕਾ ਦਾ ਬੇਟਾ ਹਾਂ। ਚਲੋ ਠੀਕ ਹੈ, ਪਬਲਿਕ ਨੂੰ ਕੋਈ ਇਸ ਗੱਲ ਦਾ ਡਰ ਭੈ ਹੋਏਗਾ, ਨਹੀਂ ਜਾਗਦੀ, ਲੇਕਿਨ ਮੇਰਾ ਸਾਥ ਜ਼ਰੂਰ ਦਿਓ। ਮੈਂ ਤਾਂ ਜਾਗਿਆ ਹੋਇਆ, ਮੈਂ ਤੁਹਾਨੂੰ ਜਗਾਉਂਦਾ ਰਹਾਂਗਾ, ਗੱਲਾਂ ਦੱਸਦਾ ਰਹਾਂਗਾ। ਆਹੀ ਮੇਰੀ ਬੇਨਤੀ ਹੈ। ਜੈ ਸ਼੍ਰੀ ਰਾਮ, ਰਾਧੇ ਰਾਧੇ।
ਪ੍ਰਧਾਨ ਜੀ, ਕਿੰਨੇ ਦਿਨ ਹੋ ਗਏ ਇਹ ਦੀਵਾਰ ਤੋੜੀ ਨੂੰ?
ਕਾਫੀ ਦਿਨਾਂ ਤੋਂ ਇਹ ਦੀਵਾਰ ਟੁੱਟੀ ਹੋਈ ਹੈ, ਲੇਕਿਨ ਦੇਖੋ ਕਿ ਅੱਜ ਇੱਕ ਛੋਟੀ ਜਿਹੀ ਗੱਲ ਹੋ ਜਾਏ ਤਾਂ ਮਿਊਨਿਸਪਲ ਕਮੇਟੀ ਫਟਾਫਟ ਕਾਰਵਾਈ ਕਰਦੀ ਹੈ। ਇਹ ਇੱਕ ਮੈਨੂੰ ਜਿਵੇਂ ਪਤਾ ਲੱਗਿਆ ਕਿ ਪ੍ਰਧਾਨ ਜੀ ਨੇ ਨੋਟਿਸ ਵੀ ਕੱਢਿਆ ਤੇ ਉਸ ਤੋਂ ਬਾਵਜੂਦ ਵੀ ਇਹ ਦੀਵਾਰ ਨਹੀਂ ਬਣਾਈ ਗਈ, ਤਾਂ ਮੈਂ ਕਹਿੰਦਾ ਇਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਤੇ ਮੈਂ ਗੁਜ਼ਾਰਿਸ਼ ਕਰਨਾ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ। ਤੇ ਕੁਝ ਇੱਥੇ ਮੈਂ ਨਾਲ ਦੱਸ ਦਿਆਂ, ਇਹੋ ਹੀ ਜਗ੍ਹਾ ਦੇ ਨਾਲ ਜੰਡ ਵਾਲਾ ਰੋਡ ਦੇ ਉੱਤੇ ਪਰਾਂ ਸੈਨੀਆ ਰੋਡ ਹੈ, ਤੇ ਮੈਂ ਇੱਥੇ ਵੀ ਮੈਨੂੰ ਪਤਾ ਲੱਗਿਆ। ਮੈਂ ਪ੍ਰਧਾਨ ਜੀ ਨੂੰ ਇਹ ਵੀ ਗੁਜ਼ਾਰਿਸ਼ ਕਰਨਾ ਕਿ ਜਿਹੜੀਆਂ ਸੈਨੀਆ ਰੋਡ ਦੇ ਉੱਤੇ ਕਮੇਟੀ ਦੀ ਜਗ੍ਹਾ ਦੇ ਉੱਤੇ ਕਬਜ਼ੇ ਹੋ ਰਹੇ ਨੇ, ਇਹ ਕਿਹਦੀ ਸ਼ਹਿ ਤੇ ਹੋ ਰਹੇ ਨੇ? ਪ੍ਰਸ਼ਾਸਨ ਦੀ ਸ਼ਹਿ ਤੇ ਹੋ ਰਹੇ ਨੇ ਜਾਂ ਸਰਕਾਰ ਦੀ ਸ਼ਹਿ ਤੇ ਹੋ ਰਹੇ ਨੇ ਜਾਂ ਕਮੇਟੀ ਦੇ ਮੈਨੂੰ ਮੁਲਾਜ਼ਮ ਦੱਸਣ ਕਿਹਦੀ ਸ਼ਹਿ ਤੇ ਹੋ ਰਹੇ ਨੇ। ਉਹ ਕਬਜ਼ੇ ਵੀ ਹੋ ਰਹੇ ਨੇ, ਉਹ ਕਬਜ਼ੇ ਨੂੰ ਵੀ ਰੋਕਿਆ ਜਾਏ। ਆਹੀ ਮੇਰੀ ਬੇਨਤੀ ਹੈ। ਜੈ ਸ਼੍ਰੀ ਰਾਮ, ਰਾਧੇ ਰਾਧੇ।
ਅਰੁਣ ਵਧਵਾ ਜੀ ਲਾਈਵ ਸੀਗੇ। ਇੱਕ ਜੋ ਆ ਕਲੋਨੀ ਨਵੀਂ ਕੱਟੀ ਦੀ ਹੈ ਤੇ ਉਹ ਕਲੋਨੀ ਦੇ ਜਿਹੜੀ ਬਾਹਰ ਕਮੇਟੀ ਦੀ ਦੀਵਾਰ ਜਾਂਦੀ ਹੈ, ਜੋ ਆ ਦੇਖ ਰਹੇ ਹੋ ਤੁਸੀਂ, ਉਹ ਤੋੜ ਦਿੱਤੀ ਗਈ ਹੈ ਤੇ ਉੱਥੇ ਮਿੱਟੀ ਪਾ ਕੇ ਭਰਤੀ ਕੀਤੀ ਗਈ ਹੈ। ਪਰ ਜੋ ਉਹਨਾਂ ਦੇ ਕਹਿਣ ਮੁਤਾਬਕ ਇੱਥੇ ਵੈਸੇ ਵੀ ਕੋਈ ਕਲੋਨੀ ਨਹੀਂ ਕੱਟੀ ਸਕਦੀ, ਕਿਉਂਕਿ ਸਾਹਮਣੇ ਜੋ ਦੇਖ ਰਹੇ ਹੋ ਇੱਕ ਪਾਣੀ ਦੀ ਡਿੱਗੀ ਹੈ, ਜਿੱਥੇ ਮਤਾ ਵੀ ਕਹਿੰਦੇ ਪਾਸ ਹੋਇਆ ਸੀਗਾ, ਨਹੀਂ ਕੱਟੀ ਸਕਦੀ ਕਲੋਨੀ। ਤੇ ਕਲੋਨੀ ਕਟੀਜੀ ਹੈ ਤੇ ਮਿੱਟੀ ਵੀ ਪਈ ਹੈ। ਕਿਸ ਦੀ ਸ਼ਹਿ ਤੇ ਇੱਕ ਜੋ ਮਿੱਟੀ ਪਾਈ ਗਈ, ਦੀਵਾਰ ਤੋੜੀ ਗਈ, ਉਹਦੇ ਖਿਲਾਫ ਕੀ ਉਹ ਐਕਸ਼ਨ ਲੈਂਦੀ ਹੈ? ਤੇ ਅਗਰ ਐਕਸ਼ਨ ਨਹੀਂ ਲਿਆ ਜਾਂਦਾ, ਅਰੁਣ ਜੀ, ਕੀ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਜਿੱਥੋਂ ਤੱਕ ਜਾਣਾ ਪਿਆ, ਕੋਰਟ ਦਾ ਦਰਵਾਜ਼ਾ ਖਟਕਾਣਾ ਪਿਆ, ਦਰਵਾਜ਼ੇ ਤੇ ਜਾਵਾਂਗੇ, ਕੋਰਟ 'ਚ ਵੀ ਜਾਵਾਂਗੇ। ਲੇਕਿਨ ਮੈਂ ਇੰਨੀ ਗੱਲ ਜ਼ਰੂਰ ਫਾਜ਼ਿਲਕਾ ਨਿਵਾਸੀਆਂ ਨੂੰ ਜਗਾ ਦਿਆਂ ਕਿ ਫਾਜ਼ਿਲਕਾ ਦੇ ਵਿੱਚ ਬੜੇ ਹੀ ਥੋੜੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਕਲੋਨੀਆਂ ਕੱਟੀਆਂ ਗਈਆਂ। ਮੈਂ ਇਹਦੀ ਵੈਰੀਫਾਈ ਜ਼ਰੂਰ ਕਰਾਵਾਂਗਾ ਹੁਣ, ਜਿਹੜੀਆਂ ਕਿ ਛੇਤੀ ਨਾਲ ਕਲੋਨੀਆਂ ਕਟੀਜੀਆਂ ਨੇ, ਕੌਣ ਫਾਇਦਾ ਲੈ ਰਿਹਾ, ਕੌਣ ਨਹੀਂ ਕਰ ਰਿਹਾ, ਮੈਨੂੰ ਸਾਰੀਆਂ ਦੀ ਹਿਸਟਰੀ ਦਾ ਪਤਾ ਹੈ। ਮੈਨੂੰ ਜੇਕਰ ਜਾਣਾ ਪਿਆ ਤੇ ਮੈਂ ਹੱਦ ਪਾਰ ਤੱਕ ਜਾਵਾਂਗਾ, ਕਿਉਂਕਿ ਮੈਂ ਫਾਜ਼ਿਲਕਾ ਦਾ ਨਿਵਾਸੀ।